ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਇਹ ਵਾਲੀ ਮਾਰਕੀਟ ਹੈ ਜਿਹੜੀ, ਇਹ ਜੀ ਜੋਧੇਵਾਲ ਬਸਤੀ ਦੀ ਮਾਰਕੀਟ ਹੈ। ਤਾਂ ਇਹ ਵੀ ਬਹੁਤ ਮਤਲਬ ਰਿਟੇਲ ਵਾਲੀ ਮਾਰਕੀਟ ਹੈ ਔਰ ਕਾਫੀ ਸਸਤੀ ਮਾਰਕੀਟ ਹੈ ਜੀ ਇਹ ਵਾਲੀ। ਤੇ ਇੱਥੇ ਸੰਡੇ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਏ। ਬਸ ਇਹੀ ਮਾਰਕੀਟ ਤੁਸੀਂ ਸਿੱਧੇ ਆ ਕੇ ਅੱਗੇ ਜੀ ਇੱਕ ਹਨੂਮਾਨ ਜੀ ਦੀ ਬਹੁਤ ਵੱਡੀ ਮੂਰਤੀ ਹੈ, ਉੱਥੋਂ ਤੁਸੀਂ ਲੈਫਟ ਲੈ ਕੇ ਆਪਣਾ ਗਊਸ਼ਾਲਾ ਰੋਡ ਨੂੰ ਪੈ ਜਾਣਾ ਏ। ਤਾਂ ਇਹ ਜੀ ਗਊਸ਼ਾਲਾ ਰੋਡ ਹੈ ਜੀ ਸਾਰੀ। ਇਹ ਜਿੰਨੀਆਂ ਵੀ ਮੋਹਰੇ ਤੁਸੀਂ ਸ਼ਾਪਸ ਦੇਖੀਆਂ ਨੇ ਬੰਦ, ਉਹ ਸਿਰਫ ਜੀ ਅੱਜ ਸੰਡੇ ਕਰਕੇ ਆਫ ਸੀਗੀਆਂ। ਬਾਕੀ ਗਊਸ਼ਾਲਾ ਮਾਰਕੀਟ ਖੁੱਲੀ ਹੁੰਦੀ ਹੈ ਜੀ ਸੰਡੇ ਨੂੰ, ਕਿਉਂਕਿ ਸੰਡੇ ਨੂੰ ਇੱਥੇ ਬਹੁਤ ਤਗੜਿਆਂ ਵਾਲੀਆਂ ਸੇਲਾਂ ਲੱਗਦੀਆਂ ਨੇ। ਤਾਂ ਸਟਾਰਟਿੰਗ ਵਿੱਚ ਤੁਹਾਨੂੰ ਇਹਦਾ ਉੱਨ ਦੀਆਂ ਦੁਕਾਨਾਂ ਮਿਲਣਗੀਆਂ ਦੋ ਤਿੰਨ, ਔਰ ਫਿਰ ਅੱਗੇ ਤੁਹਾਨੂੰ ਗਰਮ ਕੱਪੜਿਆਂ ਦੀ ਵੈਰਾਈਟੀ ਦੱਸਾਂਗੇ ਅੱਜ। ਪੂਰਾ ਬਾਜ਼ਾਰ ਗਰਮ ਕੱਪੜਿਆਂ ਨਾਲ ਭਰ ਚੁੱਕਾ ਹੈ ਜੀ। ਹੁਣ ਜੀ ਫੁੱਲ ਸੀਜ਼ਨ ਇਸ ਟਾਈਮ ਸਟਾਰਟ ਹੋ ਗਿਆ ਹੈ ਲੁਧਿਆਣੇ ਵਿੱਚ। ਤੇ ਜਿਹੜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਹੈ, ਉਹ ਇਸ ਮਾਰਕੀਟ ਵਿੱਚ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ, ਚਾਹੇ ਉਹ ਕਿਸੇ ਵੀ ਪ੍ਰਕਾਰ ਦਾ ਕੱਪੜਾ ਹੋਵੇ, ਚਾਹੇ ਮਤਲਬ ਸਿਤਾਰਿਆਂ ਵਾਲਾ ਕੱਪੜਾ ਹੋਵੇ, ਮੋਟਾ ਕੱਪੜਾ ਏ, ਆਪਣਾ ਕੰਬਲ ਹੈ, ਇਸ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਤੋਲ ਕੇ ਮਿਲਦਾ ਹੈ। ਬਾਕੀ ਆਹ ਦੇਖੋ, ਇਸ ਤਰ੍ਹਾਂ ਦੇ ਤੁਹਾਨੂੰ ਇੱਥੇ ਸੈਕਿੰਡ ਹੈਂਡ ਕੱਪੜੇ ਵੀ ਬਹੁਤ ਜ਼ਿਆਦਾ ਮਿਲ ਜਾਣਗੇ ਇਸ ਵਾਲੀ ਮਾਰਕੀਟ ਵਿੱਚ। ਤਾਂ ਦੇਖੋ ਜੀ, ਪੂਰਾ ਢੇਰ, ਜਿਵੇਂ ਤੁਸੀਂ ਥਾਨਾਂ ਦੇ ਥਾਨ ਦੇਖ ਰਹੇ ਹੋ, ਇੱਥੇ ਬਹੁਤ ਹੀ ਗਰਮ ਕੱਪੜਾ ਹੁੰਦਾ ਨਾ ਜਿਹੜਾ, ਉਹ ਵਾਲਾ ਇੱਥੇ ਕੱਪੜਾ ਤੁਹਾਨੂੰ ਮਿਲੇਗਾ। ਤੇ ਇਸ ਕੱਪੜੇ ਦੀਆਂ ਡਰੈਸਿਸ ਵਗੈਰਾ ਬਣਦੀਆਂ ਨੇ, ਜਿਹੜੀਆਂ ਰੈਡੀਮੇਡ ਡਰੈਸਿਸ ਹੁੰਦੀਆਂ, ਉਹ ਸਾਰੀਆਂ ਇਸੇ ਕੱਪੜੇ ਦੀਆਂ ਬਣਦੀਆਂ ਨੇ। ਤੇ ਜਿਹੜਾ ਕੱਪੜਾ ਇਸ ਮਾਰਕੀਟ ਵਿੱਚ ਮਿਲਦਾ ਏ, ਉਹ ਲੁਧਿਆਣੇ ਦੀ ਹੋਰ ਕਿਸੇ ਵੀ ਮਾਰਕੀਟ ਵਿੱਚ ਨਹੀਂ ਮਿਲਦਾ ਜੀ, ਕਿਉਂਕਿ ਇਹ ਇਕਲੌਤੀ ਅਜਿਹੀ ਮਾਰਕੀਟ ਹੈ ਜੀ ਜਿਹੜੀ ਕਿ ਗਰਮ ਕੱਪੜਿਆਂ ਦੀ ਮਾਰਕੀਟ ਹੈ। ਇਸ ਮਾਰਕੀਟ ਵਿੱਚ ਤੁਹਾਨੂੰ ਸਿਰਫ ਔਰ ਸਿਰਫ ਗਰਮ ਕੱਪੜਾ, ਜਿਵੇਂ ਮੰਨ ਲਓ ਵੈਲਵਟ ਦਾ ਸੂਟ ਹੋਏ, ਵੈਲਵਟ ਦਾ ਕੱਪੜਾ, ਆਪਣਾ ਫਰ ਵਾਲਾ ਕੱਪੜਾ, ਸਿਤਾਰਿਆਂ ਵਾਲਾ ਕੱਪੜਾ, ਜਿਨ੍ਹਾਂ ਦੀਆਂ ਜੈਕਟਾਂ ਬਣਦੀਆਂ ਉਹ ਵਾਲਾ ਕੱਪੜਾ, ਰਜ਼ਾਈਆਂ, ਫਾਈਬਰ ਦੀਆਂ ਰਜ਼ਾਈਆਂ, ਜੈਪੁਰੀ ਰਜ਼ਾਈਆਂ। ਆਹ ਦੇਖੋ ਵੈਲਵਟ ਦੇ ਸੂਟਾਂ ਦੀ ਵੈਰਾਈਟੀ ਢੇਰ। ਤਾਂ ਮਤਲਬ ਬਹੁਤ ਇੱਥੇ ਕੱਪੜੇ ਦੀ ਵੈਰਾਈਟੀ ਬਹੁਤ ਜ਼ਿਆਦਾ ਹੈ ਜੀ। ਅਗਰ ਤੁਹਾਨੂੰ ਸਟਿਚਿੰਗ ਆਉਂਦੀ ਹੈ ਤਾਂ ਜੀ ਤੁਸੀਂ ਇੱਥੋਂ ਆ ਕੇ ਕੱਪੜਾ ਬਹੁਤ ਹੀ ਜ਼ਿਆਦਾ ਸਸਤੇ ਰੇਟਾਂ ਵਿੱਚ ਲੈ ਕੇ ਜਾ ਸਕਦੇ ਹੋ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਪ੍ਰਿੰਟਡ ਵੈਲਵਟ ਵੀ ਮਿਲੇਗਾ ਤੇ ਪਲੱਸ ਪਲੇਨ ਵੈਲਵਟ ਵੀ ਮਿਲੇਗਾ। ਤੇ ਬਹੁਤ ਵੈਲਵਟ ਦੀ ਤਾਂ ਇੱਥੇ ਬਹੁਤ ਜ਼ਿਆਦਾ ਵੈਰਾਈਟੀ ਹੈ ਜੀ। ਸਾਰੀ ਮਾਰਕੀਟ ਬਹੁਤ ਜ਼ਿਆਦਾ ਸਸਤੀ ਹੈ। ਤੇ ਅਸੀਂ ਸਿੱਧੇ ਨਾ ਜੋਧੇਵਾਲ ਬਸਤੀ ਤੋਂ ਜਿਹੜੀ ਮਾਰਕੀਟ ਹੈ, ਚੌਂਕ ਹੈ, ਅਸੀਂ ਸਿਰਫ ਉਸ ਰਸਤੇ ਤੋਂ ਆ ਰਹੇ ਹਾਂ। ਤਾਂ ਦੇਖੋ ਜੀ, ਆ ਪੂਰਾ ਸੀਜ਼ਨ ਇਸ ਟਾਈਮ ਚੱਲ ਰਿਹਾ, ਕਿਉਂਕਿ ਗਰਮੀਆਂ ਵਿੱਚ ਇੱਥੇ ਬਿਲਕੁਲ ਸੰਨਾਟਾ ਪਿਆ ਹੁੰਦਾ ਤੇ ਹੁਣ ਸਰਦੀਆਂ ਸਟਾਰਟ ਹੋ ਗਈਆਂ, ਇਸ ਕਰਕੇ ਇਸ ਮਾਰਕੀਟ ਵਿੱਚ ਵੀ ਤੁਹਾਨੂੰ ਹੁਣ ਰੌਣਕਾਂ ਪੂਰੀਆਂ ਦੇਖਣ ਨੂੰ ਮਿਲਣਗੀਆਂ। ਤਾਂ ਦੇਖੋ ਜੀ, ਇਹ ਵਾਲਾ ਕੱਪੜਾ ਨਾ ਇੱਥੇ ਬਣਦਾ ਏ, ਤਿਆਰ ਹੁੰਦਾ ਏ ਇਹ ਵਾਲਾ ਕੱਪੜਾ। ਲੁਧਿਆਣੇ ਵਿੱਚ ਇਸ ਕੱਪੜੇ ਦੀਆਂ ਫੈਕਟਰੀਆਂ ਨੇ, ਕਿਉਂਕਿ ਲੁਧਿਆਣੇ ਨੂੰ ਹੋਜਰੀ ਦਾ ਗੜ੍ਹ ਕਿਹਾ ਜਾਂਦਾ, ਇਸ ਕਰਕੇ ਇਹ ਸਾਰਾ ਕੱਪੜਾ ਇੱਥੇ ਖੁਦ ਮੈਨੂਫੈਕਚਰ ਹੁੰਦਾ ਏ। ਤਾਂ ਦੇਖੋ, ਜਿਵੇਂ ਆਹ ਇਸ ਤਰ੍ਹਾਂ ਦਾ ਵਾਲਾਂ ਵਾਲਾ ਕੱਪੜਾ ਹੋਇਆ, ਇਸ ਨੂੰ ਤੁਸੀਂ ਜਿਸ ਮਰਜ਼ੀ ਨਾਲ ਯੂਜ਼ ਕਰ ਸਕਦੇ ਹੋ। ਇਸ ਕੱਪੜੇ ਦੀਆਂ ਜਿਹੜੀਆਂ ਜੈਕਟਾਂ ਹੁੰਦੀਆਂ ਮਹਿੰਗੇ ਤੋਂ ਮਹਿੰਗੀਆਂ, ਬੱਚਿਆਂ ਦੇ ਕੋਟ ਹੋਏ ਇਸ ਤਰ੍ਹਾਂ ਦੀਆਂ, ਉਹ ਵਾਲੇ ਇਸ ਕੱਪੜੇ ਤੋਂ ਬਣਾਏ ਜਾਂਦੇ ਨੇ, ਤਿਆਰ ਕੀਤੇ ਜਾਂਦੇ ਨੇ। ਤੇ ਇੱਥੋਂ ਬਹੁਤ ਹੀ ਜ਼ਿਆਦਾ ਸਸਤੇ ਰੇਟ ਵਿੱਚ ਤੁਹਾਨੂੰ ਇਹ ਵਾਲਾ ਕੱਪੜਾ ਮਿਲ ਜਾਂਦਾ ਹੈ ਜੀ। ਬਹੁਤ ਕੱਪੜੇ ਦੀ ਇੱਥੇ ਵੈਰਾਈਟੀ ਹੈ ਜੀ। ਤਾਂ ਇੱਥੇ ਆ ਕੇ ਖੁਦ ਪਤਾ ਲੱਗਦਾ ਹੈ ਜੀ ਕਿ ਇੱਥੇ ਕਿੰਨੀ ਜ਼ਿਆਦਾ ਵੈਰਾਈਟੀ ਹੈ। ਹੁਣ ਜੀ ਪੂਰਾ ਤਿੰਨ ਚਾਰ ਮਹੀਨੇ ਪੂਰਾ ਫੁੱਲ ਸੀਜ਼ਨ ਰਹੇਗਾ। ਹੁਣ ਨਾ ਲੋਹੜੀ ਦੇ ਬਾਅਦ ਵਿੱਚ ਉਰੇ ਆਫ ਸੀਜ਼ਨ ਹੁੰਦਾ ਹੈ। ਤਾਂ ਆਹ ਦੇਖੋ, ਇਸ ਤਰ੍ਹਾਂ ਦੇ ਰੈਡੀਮੇਡ ਸੂਟ ਵੀ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ। ਤੇ ਇੱਧਰ ਦੇਖੋ, ਜਿਸ ਮਰਜ਼ੀ ਗਲੀ ਵਿੱਚ ਤੁਸੀਂ ਦੇਖੋਗੇ, ਸਭ ਪਾਸੇ ਤੁਹਾਨੂੰ ਵੈਲਵਟ ਦੇ ਕੱਪੜੇ, ਗਰਮ ਕੱਪੜੇ, ਰਜ਼ਾਈਆਂ, ਆਪਣਾ ਕੰਬਲ, ਗਲਾਫ, ਗਰਮ ਗਲਾਫ, ਪਿੱਲੋ ਕਵਰ, ਸਭਨਾਂ ਦਾ ਢੇਰ ਤੁਹਾਨੂੰ ਇਸ ਮਾਰਕੀਟ ਵਿੱਚ ਮਿਲੇਗਾ। ਤੇ ਅਗਰ ਕਿਸੇ ਨੇ ਵਿਆਹ ਸ਼ਾਦੀ ਵਾਸਤੇ ਕੰਬਲ ਲੈਣੇ, ਚਾਦਰਾਂ ਲੈਣੀਆਂ, ਪੂਰੀ ਦਾਜ ਵਰੀ ਦਾ, ਮਤਲਬ ਦਾਜ ਦਾ ਸਮਾਨ ਲੈਣਾ, ਜਿਵੇਂ ਮੰਨ ਲਓ ਰਜ਼ਾਈਆਂ, ਚਾਦਰਾਂ, ਕੰਬਲ ਹੋਏ, ਤਾਂ ਤੁਸੀਂ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ ਆ ਸਕ ਆ ਸਕਦੇ ਹੋ ਜੀ। ਬਹੁਤ ਹੀ ਸਸਤਾ ਰੇਟ ਹੈ। ਆਹ ਦੇਖੋ ਜੀ, ਆਹ ਇੱਥੇ ਰਜ਼ਾਈ ਦਾ ਗਲਾਫ ਸੀਗਾ, ਇਹ ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਹੈ ਜੀ। ਸਿੰਗਲ ਰਜ਼ਾਈ ਦਾ ਗਲਾਫ ਸਿਰਫ ਔਰ ਸਿਰਫ ਦੋ ਸੌ ਰੁਪਏ ਦਾ, ਜਿੱਪ ਵਾਲਾ। ਤੇ ਆਫ ਸੀਜ਼ਨ ਵਿੱਚ ਇਹ ਵਾਲਾ ਬਹੁਤ ਹੋਰ ਵੀ ਜ਼ਿਆਦਾ ਸਸਤਾ ਹੋ ਜਾਂਦਾ ਹੈ, ਮਤਲਬ ਡੇਢ ਸੌ ਰੁਪਏ ਦਾ ਹੋ ਜਾਂਦਾ ਹੈ। ਤੇ ਹੁਣ ਫੁੱਲ ਸੀਜ਼ਨ ਵਿੱਚ ਤੁਹਾਨੂੰ ਇਹ ਮਿਲ ਰਿਹਾ ਹੈ ਜੀ ਇੱਥੇ ਦੋ ਸੌ ਰੁਪਏ ਦਾ ਇੱਕ। ਤਾਂ ਇੱਥੇ ਤੁਹਾਨੂੰ ਕੰਬਲ ਅੱਜ ਦੀ ਡੇਟ ਵਿੱਚ ਦੋ ਢਾਈ ਸੌ ਰੁਪਏ ਕਿੱਲੋ ਮਿਲ ਰਿਹਾ ਏ। ਤੇ ਆਹ ਦੇਖੋ, ਆਹ ਕੱਪੜਾ ਦੇਖੋ ਤੁਸੀਂ, ਬਿਲਕੁਲ ਨਵੇਂ ਡਿਜ਼ਾਈਨ, ਮਤਲਬ ਇਸ ਤਰ੍ਹਾਂ ਦਾ ਨਵੀਂ ਨਵੀਂ ਵੈਰਾਈਟੀ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਮਿਲੇਗੀ। ਆਹ ਦੇਖੋ, ਇੱਕ ਸਤਾਰਿਆਂ ਵਾਲਾ ਕੱਪੜਾ ਦੇਖੋ, ਇਸਦਾ ਤੁਸੀਂ ਕਮੀਜ਼ ਕਰਵਾ ਸਕਦੇ ਹੋ ਤਿਆਰ, ਜਾਂ ਫਿਰ ਬੱਚਿਆਂ ਨੂੰ ਡਰੈਸ ਬਣਾ ਸਕਦੇ ਹੋ। ਆਪਣਾ ਇੱਕ ਕਮੀਜ਼ ਪਾਓ ਤੇ ਉਸ ਨੂੰ ਤੁਸੀਂ ਵਧੀਆ ਡਰੈਸ ਤਿਆਰ ਵੀ ਕਰ ਸਕਦੇ ਹੋ ਜਾਂ ਬਾਹਰ ਕਰਵਾ ਸਕਦੇ ਹੋ। ਆਹ ਵਾਲੇ ਕੱਪੜਿਆਂ ਦੇਖੋ ਤੁਸੀਂ, ਕਿੰਨਾ ਜ਼ਿਆਦਾ ਮੋਟਾ ਏ, ਬਹੁਤ ਜ਼ਿਆਦਾ ਮੋਟਾ। ਇਸ ਨੂੰ ਪਾ ਕੇ ਕੋਟੀ ਪਾਉਣ ਦੀ ਕੋਈ ਲੋੜ ਨਹੀਂ, ਅਗਰ ਇਸ ਨੂੰ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਬਾਕੀ ਤੁਸੀਂ ਇਸ ਨੂੰ ਜਿਸ ਤਰ੍ਹਾਂ ਯੂਜ਼ ਕਰਨਾ ਕਰ ਸਕਦੇ ਹੋ। ਬਹੁਤ ਤਰ੍ਹਾਂ ਦਾ ਇੱਥੇ ਤੁਹਾਨੂੰ ਕੱਪੜਾ ਮਿਲ ਜਾਂਦਾ ਏ। ਤਾਂ ਆਹ ਹੈ ਜੀ ਗਊਸ਼ਾਲਾ ਮਾਰਕੀਟ ਦਾ ਚੌਂਕ, ਜਿੱਥੇ ਕਿ ਜੀ ਤਿੰਨ ਸੜਕਾਂ ਹੁੰਦੀਆਂ ਏ। ਇੱਕ ਮਾਰਕੀਟ ਆਉਂਦੀ ਹੈ ਸਿੱਧੀ ਜੋਧੇਵਾਲ ਬਸਤੀ ਤੋਂ, ਇੱਕ ਮਾਰਕੀਟ, ਇੱਕ ਰਸਤਾ ਨਿਕਲਦਾ ਹੈ ਜੀ ਸਮਰਾਲਾ ਚੌਂਕ ਸਾਈਡ ਨੂੰ, ਤੇ ਇੱਕ ਰਸਤਾ ਨਿਕਲਦਾ ਹੈ ਜੀ ਆਪਣਾ ਫੀਲਡਗੰਜ ਸਾਈਡ ਨੂੰ। ਇਹ ਚੌਂਕ ਹੈ ਜੀ ਬਿਲਕੁਲ ਗਊਸ਼ਾਲਾ ਮਾਰਕੀਟ ਦਾ, ਮਤਲਬ ਚੌਂਕ ਮੇਨ ਜਿਹੜਾ ਹੈ ਨਾ ਉਹ ਵਾਲਾ। ਤਾਂ ਦੇਖੋ, ਇੱਥੇ ਤੁਹਾਨੂੰ ਰਜ਼ਾਈਆਂ ਦਾ ਢੇਰ, ਕੰਬਲਾਂ ਦਾ ਢੇਰ ਕਿੰਨਾ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਤੇ ਇੱਥੇ ਤੁਹਾਨੂੰ ਵੈਲਵਟ ਦੇ ਸੂਟਾਂ ਦਾ ਕੱਟ ਪੀਸ ਵੀ ਮਿਲੇਗਾ, ਜਿਹੜਾ ਸਿਰਫ ਔਰ ਸਿਰਫ ਸੌ ਰੁਪਏ ਦਾ ਹੁੰਦਾ ਹੈ। ਤਾਂ ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ ਜੀ, ਸਿਰਫ ਔਰ ਸਿਰਫ ਸੌ ਰੁਪਏ ਦਾ। ਆਹ ਦੇਖੋ, ਆਹ ਵਾਲੀ ਬੈੱਡ ਸ਼ੀਟ ਇੱਥੇ ਤੁਹਾਨੂੰ ਡਬਲ ਬੈੱਡ ਸ਼ੀਟ ਹੈ ਜੀ ਕਿੰਗ ਸਾਈਜ਼ ਦੀ, ਇਹ ਤੁਹਾਨੂੰ ਇੱਥੇ ਤਿੰਨ ਸੌ ਰੁਪਏ ਦੀ ਮਿਲੇਗੀ।
ਬਹੁਤ ਹੀ ਵਧੀਆ। ਤੇ ਆਹ ਵਾਲਾ ਇਸ ਤਰ੍ਹਾਂ ਮਤਲਬ ਰਜ਼ਾਈ ਦਾ ਗਿਲਾਫ ਹੈ ਜੀ, ਇਹ ਵੀ ਤੁਹਾਨੂੰ ਇੱਥੇ ਤਿੰਨ ਸੌ ਰੁਪਏ ਦਾ ਮਿਲੇਗਾ। ਇਹ ਦੂਸਰਾ ਏ ਜਿਹੜਾ ਫਰ ਵਾਲਾ ਗਿਲਾਫ ਹੁੰਦਾ ਨਾ, ਉਹ ਵਾਲਾ ਗਿਲਾਫ ਹੈ ਜੀ ਇਹ ਵਾਲਾ। ਆ ਦੇਖੋ ਕਿੰਨੇ ਜ਼ਿਆਦਾ ਪ੍ਰਿੰਟ ਹੈ, ਪੂਰਾ ਮਤਲਬ ਦੁਕਾਨ ਵਾਲਿਆਂ ਨੇ ਨਾ ਬਾਹਰ ਢੇਰ ਹੀ ਲਗਾਇਆ ਹੁੰਦਾ। ਆ ਬੋਰਿਆਂ ਵਿੱਚ ਵੀ ਇਹੀ ਵਾਲਾ ਮਾਲ ਪਿਆ ਹੋਇਆ ਹੈ। ਤਾਂ ਇੱਦਾਂ ਜਦੋਂ ਅਸੀਂ ਮਤਲਬ ਹਲਕੀ ਜਿਹੀ ਚੜ੍ਹਾਈ ਉੱਪਰ ਨੂੰ ਚੜ੍ਹਦੇ ਹਾਂ ਜੀ, ਤਾਂ ਉੱਥੇ ਪ੍ਰਾਚੀਨ ਗਊਸ਼ਾਲਾ ਆਉਂਦੀ ਹੈ। ਆਹ ਦੇਖੋ, ਇਸ ਤਰ੍ਹਾਂ ਦਾ ਕੱਪੜਾ ਬਹੁਤ ਵੈਰਾਈਟੀ ਦਾ ਇੱਥੇ ਟੰਗਿਆ ਹੁੰਦਾ ਹੈ ਜੀ, ਤੁਸੀਂ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ। ਇੱਥੇ ਤੁਹਾਨੂੰ ਜੈਪੁਰੀ ਰਜ਼ਾਈਆਂ, ਫਾਈਬਰ ਵਾਲੀਆਂ ਰਜ਼ਾਈਆਂ, ਭਾਲੂ ਵਾਲੀਆਂ ਰਜ਼ਾਈਆਂ, ਬਾਲਾਂ ਵਾਲੀਆਂ ਰਜ਼ਾਈਆਂ, ਰਜ਼ਾਈਆਂ ਦੀਆਂ ਇੱਥੇ ਬਹੁਤ ਜ਼ਿਆਦਾ ਵੈਰਾਈਟੀ ਹੈ। ਹਲਕੀ ਤੋਂ ਹਲਕੀ, ਭਾਰੀ ਤੋਂ ਭਾਰੀ ਰਜ਼ਾਈ ਤੁਹਾਨੂੰ ਇੱਥੇ ਮਿਲੇਗੀ। ਆਹ ਦੇਖੋ, ਇਸ ਤਰ੍ਹਾਂ ਅਸੀਂ ਚੜ੍ਹਾਈ ਚੜ੍ਹ ਕੇ ਅੱਗੇ ਜੀ ਜਿਹੜੀ ਪ੍ਰਾਚੀਨ ਗਊਸ਼ਾਲਾ ਦੀ ਮੇਨ ਬਿਲਡਿੰਗ ਹੈ ਜੀ, ਉੱਥੇ ਅੰਦਰ ਸ਼੍ਰੀ ਕ੍ਰਿਸ਼ਨਾ ਮੰਦਿਰ ਵੀ ਹੈ ਬਹੁਤ ਵੱਡਾ, ਤਾਂ ਉਸ ਕਰਕੇ ਇਸ ਦਾ ਨਾਮ ਗਊਸ਼ਾਲਾ ਮਾਰਕੀਟ ਪਿਆ ਹੋਇਆ ਹੈ ਜੀ। ਕਿਉਂਕਿ ਆਹ ਦੇਖੋ, ਜਿਹੜੀ ਤੁਸੀਂ ਸਾਰੀ ਝੰਡਿਆਂ ਵਾਲੀ ਕੰਧ ਦੇਖ ਰਹੇ ਹੋ, ਇਹ ਸਾਰੀ ਜੀ ਗਊਸ਼ਾਲਾ ਮਾਰਕੀਟ ਮਤਲਬ ਪ੍ਰਾਚੀਨ ਗਊਸ਼ਾਲਾ ਦੀ ਬਿਲਡਿੰਗ ਹੈ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਤੇ ਇੱਦਾਂ ਦੀਆਂ ਵਧੀਆ ਵਧੀਆ ਇਨਫੋਰਮੇਟਿਵ ਵੀਡੀਓ ਦੇਖਣ ਲਈ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤਾਂ ਆਹ ਵਾਲੀ ਰੋਡ ਸਿੱਧੀ ਅੱਗੇ ਫੀਲਡਗੰਜ ਨੂੰ ਨਿਕਲ ਜਾਂਦੀ ਹੈ ਜੀ, ਸੁਹਾਨੀ ਬਿਲਡਿੰਗ ਚੌਂਕ, ਜਿੱਥੇ ਕਿ ਜੀ ਮੌਜਪੁਰਾ ਬਾਜ਼ਾਰ, ਕਰੀਮਪੁਰਾ ਬਾਜ਼ਾਰ, ਆਪਣਾ ਫੀਲਡਗੰਜ ਬਾਜ਼ਾਰ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਲੇਡੀਜ਼ ਸੂਟਾਂ ਦੀ ਮਾਰਕੀਟ, ਉਹ ਸਾਰੀ ਇਸੇ ਮਾਰਕੀਟ ਵਿੱਚ ਹੈ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਲੁਧਿਆਣੇ ਦੀ ਕਿਸੇ ਹੋਰ ਵਧੀਆ ਜਿਹੀ ਮਾਰਕੀਟ ਵਿੱਚ, ਵਧੀਆ ਜਿਹੀ ਵੀਡੀਓ ਵਿੱਚ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ ਜੀ, ਦੇਖਦੇ ਰਹੋ ਚੈਨਲ Punjabi Vloggar Simar. ਤਾਂ ਦੇਖੋ ਜੀ, ਸੀਜ਼ਨ ਸਟਾਰਟ ਹੋ ਚੁੱਕਾ ਹੈ ਜੀ, ਹੁਣ ਬੋਰਿਆਂ ਵਿੱਚ ਵੀ ਗਰਮ ਕੱਪੜਿਆਂ ਦਾ ਮਾਲ ਆ ਚੁੱਕਿਆ ਜੀ। ਨਵੀਂ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਬਾਏ ਬਾਏ।